ਤੀ ਗੋਸੜਾ ਦੀ ਨੰਨੇ ਗੱਲਾਂ ਟੱਕਰ ਕੇ ਸਿਰ ਸਿਰ ਪਟਿਆ ਨਬਤੋਂ ਮੰਦਪਾ ਕੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਦੋਸਤੀ ਦੇ ਰਿਸ਼ਤੇ ਨੂੰ ਤਾਰ-ਤਾਰ ਕੀਤਾ ਗਿਆ ਦੋਸਤ ਹੀ ਦੋਸਤ ਦੇ ਦੁਸ਼ਮਣ ਬਣੇ ਨੇ ਮਾਮਲਾ ਨਾਬਾਦੇ ਪਾਰਬਤੀ ਖੋਕੇ ਦੇ ਨਜ਼ਦੀਕ ਤੱਸਾ ਜਾ ਰਿਹਾ ਹੈ ਜਿੱਥੇ ਦੇ ਨੌਜਵਾਨ ਜਿਮ ਟ੍ਰੇਨਰ ਨੂੰ ਅੱਦਾ ਦਰਜਨ ਦੋਸਤਾਂ ਵੱਲੋਂ ਮਿਲ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਪੀੜਿਤ ਕਈ ਦਿਨਾਂ ਤੱਕ ਮੌਤ ਤੇ ਜ਼ਿੰਦਗੀ ਦੀ ਜੰਗ ਲੜਦਾ ਰਿਹਾ ਤੇ ਆਖਰ ਅੱਜ ਉਸਨੇ ਹਸਪਤਾਲ ਵਿੱਚ ਦਮ ਤੋੜ ਦਿੱਤਾ ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ ਸੋਹਣਾ ਸੱਖਾ ਸੀ ਕਹਿੰਦਾ ਤੈਨੂੰ ਸਾਰੀ ਪਿਆਰ ਕਰਦੇ ਜਿੱਥੇ ਜਾਂਦਾ ਆ ਰਪ੍ਰਿਤ ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ ਉਹ ਮੱਚਦਾ ਸੀਗਾ ਮੇਰੇ ਬੇਟੇ ਨੂੰ ਉਸੇ ਨੇ ਮਾਰਿਆ ਪਿੜ ਦੀ ਪਤਨੀ ਭੈਣ ਅਤੇ ਮਾਤਾ ਨੇ ਕਤਲ ਦੇ ਇਲਜ਼ਾਮ ਟ੍ਰੇਨਰ ਦੇ ਹੀ ਅੱਧੀ ਦਰਜਨ ਦੋਸਤਾਂ ਉੱਪਰ ਲਗਾਏ ਨੇ ਨਸਜਿਆ ਰਿਹਾ ਕਿ ਮ੍ਰਿਤਕ ਦਾ ਸ਼ਰੀਰ ਸਾਰੇ ਨਾਲੋਂ ਵਧੀਆ ਹੁਣ ਕਾਰਨ ਦੋਸਤਾਂ ਵੱਲੋਂ ਉਸ ਨਾਲ ਖੁੰਦਕ ਕੱਢੀ ਗਈ ਹਰ ਪ੍ਰੇਤਾ ਜੀ ਮੈਂ ਉਹਨਾਂ ਦੀ ਵਾਈਫ ਆ ਜਰੋ ਜਾਨੀਆ ਲੱਤਾਂ ਉਹਨੂੰ ਲ ਜਾ ਕੇ ਯਾਰ ਮਾਰ ਕਰੀ ਉਹਦੇ ਨਾਲ 4-5 ਬੰਦੇ ਹੋਰ ਸੀ ਸੋਨੀ ਖੇੜੀ ਦਾ ਇੱਕ ਉਹ ਮੁੰਡਾ ਫਰੀ ਫਰੀ ਰਜਿੰਦਰ ਸਕੰਦਰ ਇਹ ਸਾਰੇ ਰਲ ਕੇ ਮਿਲ ਕੇ ਆ ਡੁੱਲੀ ਵੀ ਇਹਨਾਂ ਨੇ ਕੱਲ ਇਹਨਾਂ ਦੇ ਦੋਸਤ ਸੀ ਮੁੰਡੇ ਦੇ ਹਾਂਜੀ ਹਾਂਜੀ ਜਿਮ ਵਗੈਰਾ ਇਕੱਠੇ ਕਰਦੇ ਤੇ ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਸੀ ਬਹੁਤ ਸੋਹਣਾ ਦੀ ਇਹਨਾਂ ਨੇ ਕੱਲਾ ਟੱਕਰ ਕੇ ਸਿਰ-ਸਿਰ ਪਣਿਆ ਲੜਾਈ ਦਾ ਲੜਾਈ ਦਾ ਕਾਰਨ ਕੀ ਨਾ ਇਹ ਸਾਨੂੰ ਨਹੀਂ ਪਤਾ ਬਸ ਪੁੱਛਦਾ ਨਹੀਂ ਠੀਕ ਹੈ ਹਾਂਜੀ ਅਮਰ ਜੀ ਪਟਿਆਲ ਪਹਿਲਾਂ ਅਰਜਿੰਦਰਾ ਚ ਪਹਿਲਾਂ ਨਾਬੇ ਉਰੇ ਫਿਰ ਅਰਜਿੰਦਰਾ ਚ ਲੱਗੇ ਜੀ ਅਰਜਿੰਦ ਰਾਚੋਂ ਆ ਮਰਚ ਰੱਖਿਆ 8 10 ਦਿਨ ਕੋਈ ਰਪੌਂਸ ਨਹੀਂ ਕੁਛ ਨਹੀਂ ਉਹਨੇ ਬੋਲ ਕੇ ਉਂਗਲ ਵੀ ਨਹੀਂ ਹਲਾਈ ਹੋਈ ਜਾਨ ਦੇ ਗਿਆ ਤੁਹਾਡੇ ਨਾਲ ਕਦੋਂ ਗੱਲ ਹੋਈ ਮੇਰੇ ਕੋਲ ਮੇਰੀ ਸਵੇਰੇ ਗੱਲ ਹੋਈ ਹੈ ਜਿਵੇਂ ਕਰਿਆ ਰਿਆ ਵੀ ਮੋਟੋ ਮੇਰੀ ਮੈਥੀ ਆ ਕੇ ਗੱਲ ਕਰੂ ਕਰੇ ਰੋਟੀ ਖਾ ਕੇ ਗਿਆ ਕੁਝ ਨਹੀਂ ਜੀ ਜੀ ਮਮ ਬਗੈਰਾ ਕਰਦਾ ਹਾਂ ਹਾਂ ਜੀ ਕੋਈ ਹੋਰ ਕੋਈ ਰੰਗ ਸੀ ਜੀ ਦੀ ਸਾਫ ਮੰਗਦੇ ਆ ਜੀ ਮੈਂ ਸਾਡੇ ਘਰ ਜਾੜੇ ਨੇ ਜੀ ਮੈਂ ਆਸੀ ਹੋ ਜਗਾ ਕਿ ਉਮਰ ਕਿੰਨੀ ਕੁ ਸੇੜੀ ਮੰਡੀ 26 ਸਾਲ ਦੀ ਜੀ 99 ਦਾ 25 26 ਸਾਲ ਉਮਰ ਕੋਈ ਜਾਂਦਾ ਨਹੀਂ ਸਰ ਹਾਂ ਮੈਂ ਦੀ ਭੈਣ ਦੇਖੀ ਮੇਰਾ ਨਾਮ ਮਹੀਆ ਸ਼ਿਕਾਦੂ ਹੋਇਆ ਜਿਹੜਾ ਲੜਾਈ 10 ਤਰੀਕ ਨੂੰ ਅੱਛਾ ਜੀ ਕਾਰਨ ਕੀ ਹੋਇਆ ਪਤਾ ਲੱਗਿਆ ਤੁਹਾਡੇ ਨਾਲ ਦੱਸਿਆ ਉਹਦੇ ਨਾਲ ਖਾਰ ਖਾਂਦਾ ਸੀਗਾ ਹੂੰ ਉਹਨੂੰ ਕੋਈ ਪੁੱਛਦਾ ਨਹੀਂ ਸੀਗਾ ਮੇਰੇ ਭਾਈ ਨੂੰ ਪੁੱਛਦੇ ਸੀ ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਹਾ ਸੀਗਾ ਬਸ ਉਹਦੇ ਕੋਲੋਂ ਉੱਠ ਕੇ ਗਿਆ ਪ੍ਰੀਤੀ ਨੂੰ ਠਾ ਕੇ ਲੈ ਕੇ ਗਏ ਨੇ ਉਹਦੇ ਕੋਲੇ ਬੈਠਾ ਸੀਗਾ ਫੋਟੋਆਂ ਕਰਾ ਰਿਹਾ ਸੀ ਉਹ ਬੁਰਾ ਮੰਨ ਕੇ ਉਹ ਕੱਲਾ ਹੀ ਵਾਗ ਗਿਆ ਸੀ ਫਿਰ ਘਰੇ ਹੂੰ ਮੂ ਬਣਾ ਕੇ ਮਾਰ ਗਿਆ ਸੀ ਵੀ ਇਹਨੂੰ ਪੁੱਛਦੇ ਨੇ ਮੈਨੂੰ ਕੋਈ ਨਹੀਂ ਪੁੱਛਦਾ ਅੱਛਾ ਤਨੂ ਆ ਜਿਹਦਾ ਤੁਸੀਂ ਨਾਮ ਲੈ ਰਹੇ ਹੋ ਬਲਵਿੰਦਰ ਦਾ ਇਹ ਉਹ ਜਿੰਮ ਚ ਨਾਲ ਹੁੰਦਾ ਸੀ ਹਾਂਜੀ ਉਹ ਵੀ ਕੰਟ ਨਾਲ ਉਹ ਵੀ ਟ੍ਰੇਨਰ ਸੀਗਾ ਨਹੀਂ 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 ਇਹ ਕੋਮ ਸੀਗਾ ਇਹ ਵੀ ਐਸੀ ਜਿੰਮ ਕਰਦਾ ਹੁੰਦਾ ਇਹ ਬੈਸੀ ਅੱਛਾ ਜਿੰਮ ਕਰਦਾ ਸੀਗਾ ਤੁਹਾਨੂੰ ਉਸ ਦਿਨ ਮੈਂ ਮੈਂ ਦੁਕਾਨ ਤੇ ਸੀ ਮੇਰੇ ਕੋਲੇ ਮੇਰਾ ਭਾਈ ਆਇਆ ਸੀ ਉਦੋਂ ਉਹ ਠੁੱਲੀ ਵੀ ਆਇਆ ਸੀ ਉਹਨੂੰ ਲੈ ਕੇ ਗਿਆ ਕੰਟਾ ਫੇਰ ਉਸ ਤੋਂ ਬਾਅਦ ਮੈਨੇ ਫੋਨ ਕਰਕੇ ਪੁੱਛਿਆ ਮਾਹ ਪ੍ਰੀਤੀ ਤੂੰ ਕਿੱਥੇ ਆ ਤੂੰ ਚਾਹ ਪੀਣੀ ਆ ਤੂੰ ਆਇਆ ਕਿਉਂ ਨਹੀਂ ਕਹਿੰਦਾ ਦੀਦੀ ਮੈਂ ਹੋਣੀ ਆ ਰਿਹਾ ਤਨੋਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ ਉਹਨੇ ਦਿੱਤੀ ਹੋਈ ਸੀਗੀ ਫੇਰ ਉਸ ਤੋਂ ਬਾਅਦ ਉਹ ਉੱਥੇ ਮਾਹ ਤੂੰ ਜਿੰਮ ਨਹੀਂ ਜਾਣਾ ਕਹਿੰਦਾ ਹਾਂ ਜਾ ਰਿਹਾ ਦੀਦੀ ਮੈਨੂੰ ਭੁੱਖ ਲੱਗੀ ਐ ਮੈਨੇ ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ ਮੈਨੇ ਰਾਸ ਵੀ ਦਿੱਤੇ ਹੈਗੇ ਫੇਰ ਉਹ ਚਲਾ ਗਿਆ ਉੱਥੇ ਫੇਰ ਉਸ ਤੋਂ ਬਾਅਦ ਤਨੋਇਆ ਤਨੋਇਆ ਉਹਦੇ ਨਾਲ ਹੀ ਸੀਗਾ ਤਨੋਇਆ ਥੋੜੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ ਜਿੰਮ ਬੰਦ ਸੀਗਾ ਉੱਥੇ ਖੜਾ ਕੇ ਚਲਾ ਗਿਆ ਉਹ ਉਹਨਾਂ ਨੇ ਉਹਦੀ ਫੋਨ ਕੀਤਾ ਤਨੋਲੀ ਨੇ ਉਦੋਂ ਹੀ ਜਦੋਂ ਉਹ ਗਿਆ ਉਹਦੇ ਵਿੱਚ ਵਿੱਚ ਉਹਨੇ ਫੋਨ ਕਰਕੇ ਉਹਨਾਂ ਨੂੰ ਸੋਨੀ ਉਹਨਾਂ ਨੂੰ ਕਿਹਾ ਵੀ ਮੇਰੇ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ ਕਹਿੰਦਾ ਇਹਦਾ ਕੰਮ ਕਰ ਦੇ ਮਾਰ ਮਾਰ ਕੇ ਇਹਦਾ ਮੂੰਹ ਤੇ ਕੱਢ ਦੇ ਮਾਰ ਦੇ ਅੱਜ ਇਹਦਾ ਕੰਮ ਕਰ ਤੇ ਮੈਂ ਕੋਣ ਕੋਣ ਰੁਕੀ ਨਹੀਂ ਜਿਹੜਾ ਸੋਨੀ ਸੋਨੀ ਆ ਬਲਵਿੰਦਰ ਤਨੋਆ ਗੱਜਣਾ ਠੀਕ ਹੈ ਉਹ ਕਹਿੰਦਾ بڑے بڑے ਬੰਦੇ ਵੀ ਸੋਨੀ ਆ ਗੱਜਨ ਪਹਿਲਵਾਨ ਆ ਹੈਰੀ ਆ ਹੁਣ ਤੁਸੀਂ ਵੀ ਮੰਨ ਕਰਦੀ ਮੈਂ ਮੰਗ ਕਰਦੀ ਆ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਫਾਂਸੀ ਦੀ ਸਜ਼ਾ ਮੇਰਾ ਭਾਈ ਇਸ ਦੁਨੀਆ ਚ ਅੱਜ ਰਹਿਣਾ ਨਹੀਂ ਮਨ ਨੂੰ ਇਨਸਾਫ ਚਾਹੀਦਾ ਤੁਹਾਡੀ ਕਦੋਂ ਗੱਲ ਹੋਈ ਤੁਹਾਡੇ ਭਰਾ ਨਾਲ ਮੇਰੀ ਉਸੇ ਦੀ ਨਹੀਂ ਗੱਲ ਹੋਈ ਸੀ ਮੁੜ ਕੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਂ ਸੋਚਿਆ ਕੱਲ ਮੈਂ ਮਿਲਣ ਗਈਆਂ ਮੇਰੇ ਹਾਲ ਬਹੁਤ ਬੁਰੇ ਸੀਗੇ ਮੈਂ ਇਹੀ ਚਾਹੁੰਦੀ ਆ ਸਾਰਿਆਂ ਨੂੰ ਫੜ ਕੇ ਮਾਰਕੁੱਟ ਉਹਦੀ ਵੀ ਕਰਨ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ ਇੱਥੇ ਮੈਂ ਕਹਿੰਨੀ ਆ ਬਾਹਰ ਫਿਰਨ ਨਾ ਦੇਣ ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਜਿਵੇਂ ਮੇਰਾ ਜਵਾਨ ਪਾਈ ਗਿਆ ਨਾ ਬਸ ਉਹਨਾਂ ਦਾ ਵੀ ਇਹੀ ਹੋਣਾ ਚਾਹੀਦਾ ਮੇਰਾ ਪੁੱਤਰ ਨੂੰ ਤਨੂਆ ਲੈ ਕੇ ਗਿਆ ਮੇਰੇ ਘਰ ਤੋਂ ਘਰੋਂ ਲੈ ਕੇ ਗਿਆ ਇੱਥੋਂ ਲੈ ਕੇ ਗਿਆ ਉਹ ਗਲੀ 'ਚ ਬਿਠਾ ਲਿਆ ਮੁੰਡੇ ਨੂੰ ਮੈਂ ਪਿੱਛਾ ਕੀਤਾ ਮੈਂ ਕਿੱਥੇ ਲੈ ਕੇ ਜਾ ਰਿਹਾ ਕਹਿੰਦਾ ਨਹੀਂ ਮੇਰਾ ਮੁੰਡਾ ਜਿਹੜਾ ਹੈਗਾ ਇੱਥੋਂ ਫੋਨ ਕੀਤਾ ਹਾਂ ਫੋਨ ਕੀਤਾ ਸੀ ਮੇਰੇ ਮੁੰਡੇ ਨੂੰ ਤੂੰ ਬਾਹਰ ਆ ਜਾ ਮੈਂ ਪਿੱਛੇ ਪਿੱਛੇ ਗਿਆ ਤੈਨੂੰ ਮੈਂ ਕਹਿੰਦਾ ਤਨੋਏ ਤੂੰ ਕਾਰ ਤੱਕ ਨਹੀਂ ਆ ਸਕਿਆ ਕਹਿੰਦਾ ਮੈਂ ਜਾ ਰਿਹਾ ਇਹਨੂੰ ਲੈ ਕੇ ਮੈਂ ਕਹਿੰਦਾ ਮੇਰਾ ਮੁੰਡਾ ਕਾਰ ਛੱਡ ਕੇ ਜਾਈਂ ਕਹਿੰਦਾ ਚੰਗਾ ਰਾਤ ਨੂੰ ਫੋਨ ਕਰ ਦਿੱਤਾ ਰਾਤ ਨੂੰ ਫੋਨ ਕੀਤਾ ਉਹ ਵੀ ਕਿਸੇ ਦੇ ਕੋਲ ਕੀਤਾ ਉਹਨੇ ਸਾਨੂੰ ਕੀਤਾ ਫੋਨ ਬਿਤੋ ਦਾ ਮੁੰਡਾ ਸੀਰੀਅਸ ਹੈਗਾ ਵਾ ਜਾਦਾ ਸੀ ਗਏ ਹਸਪਤਾਲ ਮੁੰਡਾ ਲਹੂ ਲੁਆਣ ਸੀਗਾ ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕਟਿਆ ਕਹਿੰਦੀ ਇਹ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ ਜੋ ਕਿ ਰਜਿੰਦਰ ਸਿੰਘ ਦੇ ਸਹਣ ਹੈਗੇ ਨੇ ਮੇਰੇ ਨਾਲੇ ਪਟਿਆਲੇ ਗਏ ਰਜਿੰਦਰਾ ਹਸਪਤਾਲ ਜੇ ਰਜਿੰਦਰਾ ਹਸਪਤਾਲ ਅਸੀਂ ਗਏ ਆਪਣਾ ਰਜਿੰਦਰਾ ਚ ਮੈਨੂੰ ਕਹਿੰਦਾ ਉੱਥੇ ਬਿਠਾ ਲਾ ਤੈਨੋਇਆ ਇੱਕ ਮੁੰਡਾ ਇਹਦੇ ਨਾਲ ਸੀਗਾ ਪਾਰੀ ਜਿਆ ਰਜਿੰਦਰ ਇਹ ਕਹਿੰਦਾ ਆਂਟੀ ਤੁਸੀਂ ਪਰਚਾ ਨਾ ਘਟਾਈਓ ਮੈਂ ਕਹਿੰਦਾ ਇਹਦੇ ਦੋਸਤ ਸੀ ਤੁਹਾਡੇ ਬੇਟੇ ਦੇ ਸਾਡੇ ਮੇਰੇ ਬੇਟੇ ਨਾਲ ਖਾਂਦਾ ਪਿੰਦਾ ਸੀ ਇਕੱਠਾ ਮੇਰੇ ਬੇਟੇ ਨੇ ਇੱਕ ਗੱਲ ਕਹੀ ਸੀ ਬੰਨੂ ਕਹਿੰਦਾ ਆਂਟੀ ਤੇਰੇ ਇੱਕ ਮੈਂ ਵੀ ਮੁੰਡੇ ਆਏ ਸੀ ਮੈਂ ਇੱਕ ਮਿੰਟ ਮੈਨੂੰ ਗੱਲ ਕਰ ਲੈਣ ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ ਸੋਹਣਾ ਸੁਨੱਖਾ ਸੀ ਕਹਿੰਦਾ ਤੈਨੂੰ ਸਾਰੇ ਪਿਆਰ ਕਰਦੇ ਜਿੱਥੇ ਜਾਂਦਾ ਹਰਪ੍ਰੀਤ ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ ਉਹ ਮੱਚਦਾ ਸੀਗਾ ਮੇਰੇ ਬੇਟੇ ਨੂੰ ਉਸੇ ਨੇ ਮਾਰਿਆ ਉਸੇ ਨੇ ਮਾਰਿਆ ਕਾਤਲ ਉਹ ਹੈ ਉਸੇ ਨੇ ਉਸੇ ਨੇ ਬੰਦਿਆਂ ਨੂੰ ਬੁਲਾਇਆ ਉਸੇ ਨੇ ਬੰਦਿਆਂ ਨੂੰ ਬੁਲਾਇਆ ਬਲਵਿੰਦਰ ਤਰਨੋਏ ਨੇ ਫੋਨ ਕੀਤਾ ਸਾਰੇ ਬੰਦਿਆਂ ਨੂੰ ਪ੍ਰੀਤੀ ਨੂੰ ਮਾਰ ਦੋ ਪ੍ਰੀਤੀ ਨੂੰ ਮਾਰ ਦੋ ਮੇਨ ਬੰਦਾ ਇਹਨੂੰ ਫੜਿਆ ਜਾਵੇ ਸਰ ਗੱਜਣ ਫੜੋ ਸਾਰਿਆਂ ਗੱਜਣ ਹੈ ਗੱਜਣ ਪਹਿਲਵਾਨ ਹੈ گا ਵਾ ਸੋਨੀ ਹੈਗਾ ਬਲਵਿੰਦਰ ਤਨੋਆ ਹੈ ਹੈਰੀ ਹੈ ਔਰ ਸਕੰਦਰ ਹੈ ਰਜਿੰਦਰ ਅਨਪਛਾਤੇ ਬੰਦੇ ਮੈਨੂੰ ਸਾਨੂੰ ਖਤਰਾ ਹੈ ਕਦੇ ਵੀ ਮੇਰੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਹੈ ਕੱਲ ਮੇਰੇ ਬੱਚੇ ਦੇ ਪਿੱਛੇ ਗੱਡੀ ਲਵਾਈ ਹੈ ਦੋ ਗੱਡੀਆਂ ਮੇਰੇ ਬੱਚੇ ਪਿੱਛੇ ਲੈ ਆਈ ਸੀ ਮੁੰਡਿਆਂ ਨੇ ਮਸਾਏ ਨੇ ਉਹ ਰਾਤ ਗੱਡੀ ਉਹਨਾਂ ਨੇ ਹਸਪੀਟਲ ਚ ਪਿੱਛੇ ਲਾ ਲਈ ਸੀ ਇਹ ਹਾਂਜੀ ਇਹ ਹੁਣ ਤੱਕ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਇਹ ਲੜਕੇ ਦਾ ਹਰਪ੍ਰੀਤ ਸਿੰਘ ਦਾ ਹਾਂਜੀ ਔਰ ਇਹਨੂੰ ਪੰਜ ਛੇ ਜਣੇ ਨੇ ਰੜ ਕੇ ਇੱਥੇ ਕੁੱਟਿਆ ਸੀਗਾ ਸੱਟਾਂ ਲੱਗੀਆਂ ਸੀਗਾ ਕਾਫੀ ਸੱਟਾਂ ਲੱਗੀਆਂ ਸੀ ਤੇ ਅਮਰ ਹਸਪੀਟਲ ਜਿਹੜਾ ਹੈਗਾ ਜੀਰੇ ਲਿਆਰ ਸੀਗਾ ਇਹ ਤਾਂ ਉਹਦੀ ਮਦਰ ਦੇ ਬਿਆਨ ਤੇ ਅਸੀਂ ਜਿਹੜਾ ਹੈਗਾ 6 ਬੰਦਿਆਂ ਦੇ ਖਿਲਾਫ 307 ਦੇ ਦੀ ਜਿਹੜਾ ਪਰਚਾ ਦਰਜ ਕੀਤਾ ਸੀਗਾ ਔਰ ਉਹਦੀ ਕਲ ਡੈਥ ਹੋ ਗਈ ਹੈ ਜੀ ਦੇ ਵਿੱਚ ਅਸੀਂ ਧਾਰਾ 302 ਦਾ ਵਾਦਾ ਕੀਤਾ ਤੇ ਫਰਦਰ ਇਹਦੀ ਤਫਤੀਸ਼ ਕਰ ਰਹੇ ਹਾਂ ਕਾਰਨ ਪਤਾ ਲੱਗੇ ਕਿ ਲੜਾਈ ਦਾ ਇਫ ﺍﻟ ਹਾਲ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਜੀ ਕਿਉਂਕਿ ਜਿਹੜਾ ਲੜਕਾ ਹੈ ਉਹ ਜੜਾਈ ਝਗੜੇ ਤੋਂ ਬਾਅਦ ਸੱਟਾ ਲੱਗਣ ਤੋਂ ਬਾਅਦ ਉਦੋਂ ਤੋਂ ਹੀ ਕਮਾਚ ਸੀਗਾ ਤੇ ਦੋਸ਼ੀਆਂ ਦੀ ਜਿਹੜੀ ਅਰੈਸਟ ਹੈ ਉਦੋਂ ਬਾਅਦ ਫਰਦਰ ਤਫ਼ਤੀਸ਼ ਤੋਂ ਬਾਅਦ ਜਿਹੜਾ ਹੈਗਾ ਕਾਰਨ ਦਾ ਪਤਾ ਲੱਗੂ ਕਿ ਕੀ ਕਾਰਨ ਕਰਕੇ ਜਿਹੜਾ ਝਗੜਾ ਹੋਇਆ ਤੇ ਉਹਦੀ ਕੁੱਟਮਾਰ ਕੀਤੀ ਗਈ ਹੈ। ਇਹ ਕੰਮ ਕੀ ਕਰਦਾ ਸੀ ਜੀ ਲੜਕਾ ਇਹ ਕੰਮ ਕਰਦਾ ਜਿਵੇਂ ਪਰਿਵਾਰ ਦੇ ਕਹਿਣ ਅਨੁਸਾਰ ਮਤਲਬ ਘਰੇ ਸੀਗਾ ਜਾਂ ਜਿੰਮ ਵਗੈਰਾ ਲਾਉਂਦਾ ਸੀ ਜਿੰਮ ਦੀ ਟ੍ਰੇਨਿੰਗ ਦਿੰਦਾ ਸੀਗਾ ਇਹ। ਇਹ ਹੁਣ ਕਿਹਨਾਂ ਕਿਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਮਾਮਲਾ ਦਰ ਇਦੇ ਵਿੱਚ ਪੰਜ ਛੇ ਬੰਦੇ ਨੇ ਜੀ ਬਲਵਿੰਦਰ ਧنوਆ ਨਾਮ ਦਾ ਵਿਅਕਤੀ ਹੈ ਸਕੰਦਰ ਹੈਗਾ ਇੱਕ ਮੁੰਡਾ ਠੁੱਲੀ ਹੈ ਹੈਰੀ ਹੈਗਾ ਦੋ ਮੁੰਡੇ ਮਤਲਬ ਇੱਕ ਸੋਨੀ ਨਾਮ ਦਾ ਮੁੰਡਾ ਛੇੜੀ ਗੌੜੀ ਬੰਦੇ ਹੈਗੇ ਨੇ ਹਾਂਜੀ ਇਹ ਲੜਾਈ ਕਿੱਥੇ ਹੋਈ ਸੀ ਜੀ ਇਹ ਆਪਣੇ ਪਾਰਵਦੀ ਖੋਖੇ ਦੇ ਨਜ਼ਦੀਕ ਹੋਈ ਰੜਾਈ ਇਹਦੀ ਡੈਥ ਹੋ ਗਿਆ ਟੀ ਡੈਥ ਕੱਲ ਹੋਈ ਹੈ ਜੀ 4 ਵਜੇ ਦੇ ਕਰੀਬ ਸਾਨੂੰ ਜਿਹੜਾ ਹੈਗਾ ਮੈਸੇਜ ਆਇਆ ਹੈ ਹਸਪੀਟਲ ਤੋਂ ਅੱਛਾ ਇਹ ਡੈਥ ਹੋ ਗਈ ਗ੍ਰਫਤਾਰੀ ਹੋਈ ਗ੍ਰਫਤਾਰੀ ਲਈ ਰੈਡਾ ਗਲਤ ਇਹ ਜੀ ਜਾਰੀ ਨੇ ਤੇ ਟੀਮਾ ਬਣਾ ਕੇ ਵਾਪਸ ਟੀਮਾ ਬਣਾ ਕੇ ਅਸੀਂ ਭੇਜਿਆ ਹੋਏ ਨੇ ਜਲਦੀ ਹੀ ਜਿਹੜੇ ਦੋਸ਼ੀ ਸਾਰੇ ਜਿਹੜੇ ਅਰੈਸਟ ਕਰਪੋ ਜਣਗੇ ਕੁੱਲ ਕਿੰਨੇ ਸੀਗੇ ਅਕਿਊਸਡ ਜਿਹੜੇ ਸੀ ਪਰਸਨ ਅਕਿਊਸਡ ਬਾਏ ਨੇਮ ਜਿਹੜੇ ਹੈਗੇ ਨੇ 5 ਪਰਸਨ ਨੇ ਜੀ